ਲੁਧਿਆਣਾ ਦੇ ਥਾਣਾ ਡਾਬਾ ਦੀ ਪੁਲਿਸ ਨੇ ਦੋ ਅਜਿਹੇ ਠੱਗ ਗਰੋਹ ਦੇ ਮੈਂਬਰ ਕਾਬੂ ਕੀਤੇ ਹਨ, ਜੋ ਕਿ ਭੋਲੇ ਭਾਲੇ L E D ਦੇ ਸ਼ੋਅਰੂਮ ਦੇ ਮਾਲਕਾਂ ਨੂੰ ਝਾਂਸੇ ਦੇ ਵਿੱਚ ਲੈ ਕੇ ਭਾਰੀ ਗਿਣਤੀ ਦੇ ਵਿੱਚ L E D T V ਠੱਗ ਲੈਂਦੇ ਸਨ। ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਏ ਸੀ ਪੀ ਸੰਦੀਪ ਵਡੇਰਾ ਨੇ ਦੱਸਿਆ ਕਿ ਥਾਣਾ ਡਾਬਾ ਦੀ ਪੁਲਿਸ ਨੇ ਮਾਲਕ ਸੰਦੀਪ ਦੀ ਸ਼ਿਕਾਇਤ ਤੇ ਕਾਰਵਾਈ ਕਰਦਿਆਂ ਠੱਗ ਗਰੋਹ ਦੇ ਦੋ ਮੈਂਬਰ ਕਾਬੂ ਕੀਤੇ ਹਨ। ਉਹਨਾਂ ਨੇ ਕਿਹਾ ਕਿ ਮਾਸਟਰਮਾਈਂਡ ਆਰੋਪੀ ਅਰਵਿੰਦਰ ਸਿੰਘ ਉਰਫ ਮਿੰਟੂ ਨੇ ਆਪਣੇ ਤਿੰਨ ਹੋਰ ਸਾਥੀਆਂ ਦੇ ਨਾਲ ਮਿਲ ਕੇ ਇੱਕ ਗਰੋਹ ਤਿਆਰ ਕੀਤਾ, ਜਿਸ ਦੇ ਵਿੱਚ ਇੱਕ ਮਹਿਲਾ ਵੀ ਸ਼ਾਮਲ ਹੈ। ਏਸੀਪੀ ਨੇ ਇਹ ਵੀ ਦੱਸਿਆ ਕਿ ਆਰੋਪੀ ਅਖਬਾਰ ਦੇ ਵਿੱਚ L E D ਦੇ ਸ਼ੋਅਰੂਮ ਦਾ ਇਸ਼ਤਿਹਾਰ ਦੇ ਕੇ ਪਹਿਲਾਂ ਮੈਂਬਰ ਦੇ ਕੋਲੋਂ ਫੋਨ ਤੇ ਭਾਰੀ ਗਿਣਤੀ ਦੇ ਵਿੱਚ L E D T V order ਕਰਵਾਉਂਦੇ ਸਨ ਅਤੇ ਉਸ ਤੋਂ ਬਾਅਦ ਡਿਲੀਵਰੀ ਵੇਲੇ ਚਾਰੋਂ ਆਰੋਪੀ ਡਿਲੀਵਰੀ ਦੇਣ ਆਏ ਵਿਅਕਤੀ ਨੂੰ ਉਲਝਾ ਕੇ ਵੱਖ-ਵੱਖ ਜਗ੍ਹਾ ਤੇ ਸਮਾਨ ਉਤਰਵਾ ਕੇ ਡਿਲੀਵਰੀ ਦੇਣ ਆਏ ਵਿਅਕਤੀ ਨੂੰ ਗਿਰੋਹ ਦਾ ਇੱਕ ਮੈਂਬਰ ਪੇਮੈਂਟ ਦੇਣ ਦੀ ਗੱਲ ਆਖ ਕੇ ਸ਼ਿਮਲਾਪੁਰੀ ਇਲਾਕੇ ਦੀਆਂ ਗਲੀਆਂ ਦੇ ਵਿੱਚ ਇੱਧਰ-ਉੱਧਰ ਘੁੰਮ ਕੇ ਅਖੀਰ ਦੇ ਵਿੱਚ ਉਸ ਨੂੰ ਚਕਮਾ ਦੇ ਕੇ ਫਰਾਰ ਹੋ ਜਾਂਦੇ ਸਨ। ਉਸ ਤੋਂ ਬਾਅਦ ਆਪਣੇ ਸਾਰੇ mobile ਨੰਬਰ ਬੰਦ ਕਰ ਲੈਂਦੇ ਸਨ। ਏਸੀਪੀ ਸੰਦੀਪ ਵਡੇਰਾ ਨੇ ਕਿਹਾ ਕਿ ਇੱਕ ਮਹਿਲਾ ਸਮੇਤ ਚਾਰ ਆਰੋਪੀਆਂ ਨੂੰ ਨਾਮਜ਼ਦ ਕਰਕੇ ਮਾਮਲਾ ਦਰਜ ਕਰਕੇ ਮਾਸਟਰਮਾਈਂਡ ਅਰਵਿੰਦਰ ਸਿੰਘ ਅਤੇ ਉਸ ਦੇ ਇੱਕ ਹੋਰ ਸਾਥੀ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਬਾਕੀ ਦੋ ਆਰੋਪੀਆਂ ਦੀ ਭਾਲ ਕੀਤੀ ਜਾ ਰਹੀ ਹੈ।
ਸਾਡੇ ਨਾ S H O Daba police station Kulbir Singh, ਇਹਨਾਂ ਦੀ ਟੀਮ ਨੇ ਬਹੁਤ ਵਧੀਆ ਇਹ ਉਪਰਾਲਾ ਕੀਤਾ ਔਰ ਇਹਦੀ ਇਹਦੇ ਵਿੱਚ ਸਾਡੇ ਕੋਲ ਇੱਕ ਮੁਕੱਦਮਾ ਨੰਬਰ ਅਠਾਈ ਡੇਟਡ ਤੀਹ ਚਾਰ ਤੇਈ ਚਾਰ ਸੌ ਵੀਹ ਤਿੰਨ ਸੌ ਉਨਾਸੀ ਇੱਕ ਸੌ ਵੀਹ ਬੀ ਦੇ ਵਿੱਚ ਰਜਿਸਟਰ ਕੀਤਾ ਗਿਆ। ਇਹ 'ਚ ਦੋ ਜਿਹੜੇ ਕਲਪਰੇਟ ਆ, ਉਹ ਇਹਨਾਂ ਨੂੰ ਇਹਨੇ ਨੈਬ ਕੀਤੇ ਆ, ਦੋ ਪਕੜੇ ਕਲਪਰੇਟ, ਜਿਹਦੇ ਵਿੱਚੋਂ ਮੇਨ ਅਰਵਿੰਦਰ ਸਿੰਘ ਉਰਫ ਮਿੰਟੂ ਹੈ ਔਰ ਇਹਦਾ ਸਹਿਯੋਗੀ ਜਸਵਿੰਦਰ ਸਿੰਘ। ਮੋਡਸ ਆਪਰੈਂਡੀ ਇਹਨਾਂ ਦੀ ਇਹ ਹੈ ਕਿ ਇਹ ਆਰਡਰ ਦੇ ਕੇ ਔਰ ਪਹਿਲੇ ਤਾਂ ਇਹ ਉਹਦੇ ਉੱਤੇ ਐਡ ਦੇਖਦੇ ਆ, ਐਡ ਦੇਖ ਕੇ ਉਹ ਇਲੈਕਟ੍ਰੋਨਿਕਸ ਦੀ ਦੁਕਾਨ ਨੂੰ ਆਰਡਰ ਰਿਪਲੇਸ ਕਰ ਦਿੰਦੇ ਆ। ਆਰਡਰ ਜਦੋਂ ਭੁਗਤਾਨ ਅਗਲਾ ਕਰਨ ਆਉਂਦਾ ਹੈ ਆਪਣੇ ਵਾਹੀਕਲ 'ਤੇ, ਫਿਰ ਉਹਦੇ ਹੀ ਵਾਹੀਕਲ ਨੂੰ ਉਲਝਾ ਲੈਂਦੇ, ਉਹ ਜਿਹੜਾ ਡਰਾਈਵਰ ਛੱਡਣ ਆਉਂਦਾ। ਅੱਧੀ ਕੰਸਾਈਨਮੈਂਟ ਇੱਕ ਥਾਂ 'ਤੇ ਰਖਾ ਲੈਂਦੇ ਆ, ਕੁਝ ਪਾਰਟ ਉਸ ਕੰਸਾਈਨਮੈਂਟ ਦਾ ਕਿਤੇ ਹੋਰ ਜਗ੍ਹਾ 'ਤੇ ਲੈ ਜਾਂਦੇ ਆ ਔਰ ਉੱਥੇ ਜਾ ਕੇ ਉਹਨੂੰ ਛੱਡ ਕੇ phone ਬੰਦ ਕਰ ਲੈਂਦੇ ਆ। ਸਾਰੀ ਡੀਲ ਜਿਹੜੀ ਹੈ phone ਦੇ ਉੱਤੇ ਹੀ ਹੋ ਰਹੀ ਹੈ। ਤੋ ਉਦੋਂ ਪਹਿ ਕਿਉਂ ਆਰਡਰ ਜਿਹੜਾ ਰਿਪਲੇਸ ਕਰਾਉਂਦੇ, ਉਹ ਕਿਸ ਇੱਕ ਲੜਕੀ ਹੈ, ਨੇਹਾ ਨਾਂ ਦਾ ਕਰੈਕਟਰ ਆਇਆ ਹੈ ਔਰ ਅਸੀਂ ਉਹਨੂੰ ਅਜੇ ਪਕੜਨਾ ਹੈ, ਉਹਦੇ ਬਾਰੇ ਪੁੱਛਗਿੱਛ ਕਰ ਰਹੇ ਹਾਂ। ਉਹ ਨੇਹਾ ਕਰੈਕਟਰ ਤੋਂ ਆਰਡਰ ਰਿਪਲੇਸ ਕਰਾ ਕੇ L E D ਮੰਗਵਾ ਲੈਂਦੇ ਆ।
ਥੋੜ੍ਹਾ ਭਾਈ ਪਿੱਛੇ ਕਰ ਲਓ।
ਉਦੋਂ ਬਾਅਦ ਉਹ L E ਡੀ ਜਿਹੜੀਆਂ ਗਾਇਬ ਕਰ ਦਿੰਦੇ ਆ, ਨਾ ਉਹ phone ਬੰਦ ਕਰ ਲੈਂਦੇ ਆ, ਜਿਹੜਾ ਕੰਸ ਭੇਜਣ ਵਾਲਾ ਸਪਲਾਇਰ ਹੈ ਉਹਦਾ ਲੋਸ ਹੋ ਜਾਂਦਾ।
ਮੈਂ ਪਾ ਦੂੰਗਾ ਲੋਗੋ, ਕੋਈ ਨਹੀਂ। ਹੂੰ।
ਇਲੀਗਲ way ਨਾਲ ਇਹ ਬੈਨੀਫਿਟ ਲੈ ਰਹੇ ਆ ਔਰ ਆਰਡਰ ਉਹਨੂੰ ਦੇ ਕੇ L E D ਦੀਆਂ ਉਹ ਫਿਰ ਮਾਰਕੀਟ 'ਚ ਸਸਤੇ ਭਾਅ ਦੀਆਂ ਵੇਚ ਦਿੰਦੇ ਆ।
ਇਹ ਕਿੰਨੇ ਕੁ ਲੋਕਾਂ ਨੂੰ ਸਰ ਸ਼ਿਕਾਰ ਬਣਾਇਆ ਇਹਨਾਂ ਨੇ ਹੁਣ ਤੱਕ?
ਫਿਲਹਾਲ ਇਹਨਾਂ ਨੇ ਜਿਹੜੀ ਲਾਈਮਲਾਈਟ 'ਚ ਗੱਲ ਆਈ ਹੈ, ਸਾਡੇ ਕੋਲ ਕੰਪਲੇਂਟ ਆਈ ਸੀ ਇਹ ਜਿਹੜਾ ਐਸ ਐਸ ਇਲੈਕਟ੍ਰੋਨਿਕਸ ਦੀ, ਉਹ ਐਸਐਚਓ ਸਾਹਿਬ ਨੇ ਫਿਰ ਵਰਕਆਊਟ ਕਰਦਿਆਂ ਇੱਕ ਹੋਰ ਉਹਦੇ ਕੰਪਨੀ ਉਹਨਾਂ ਦੀ ਕੋਲੋਂ ਇੱਦਾਂ ਹੀ ਐਡ ਐਡ ਕਰਾਤੀ ਔਰ ਇਹਨਾਂ ਨੇ ਉਹ ਐਡ ਪੜ੍ਹ ਕੇ ਆਰਡਰ ਰਿਪਲੇਸ ਕਰਤਾ ਵੀਹ LED ਦਾ ਔਰ ਉਹ ਰੈੱਡ ਹੈਂਡਡ ਹੀ ਐਸਐਚਓ ਸਾਹਿਬ ਨੇ ਉਹਨਾਂ ਨੂੰ, ਇਹਨਾਂ ਨੇ ਜਦੋਂ ਆਰਡਰ ਭੁਗਤਾਉਣ ਆਏ ਤੇ ਇਹਨਾਂ ਨੂੰ ਪਕੜ ਲਿਆ।
ਹੂੰ।
ਸਰ, ਹੁਣ ਕਿੰਨੀਆਂ ਬਰਾਮਦ ਹੋਈਆਂ ਨੇ?
ਹੁਣ ਸਾਡੇ ਕੋਲੋਂ ਜਿਹੜੀ ਇਸ ਕੰਸਾਈਨਮੈਂਟ ਦੀਆਂ ਵੀਹ ਔਰ ਪਹਿਲੀ ਕੰਸਾਈਨਮੈਂਟ ਦੀਆਂ ਤਿੰਨ LED ਬਰਾਮਦ
ਤੇ
ਇਹ ਕਿੱਥੇ ਦੇ ਰਹਿਣ ਵਾਲੇ
ਹੋਈਆਂ।
ਸਰ, ਹੁਣ ਤੱਕ ਕਿੰਨੀਆਂ ਵਾਰਦਾਤਾਂ ਕਰ ਚੁੱਕੇ ਜੀ ਇਹ?
ਸਰ? ਇਹ ਰਹਿਣ ਵਾਲੇ ਕਿੱਥੇ ਦੇ ਆ?
ਇਹ ਇਹ ਵੀ- ਇਹ ਜਿਹੜਾ ਹੈਗਾ ਨਾ ਜੀ ਮੇਨ ਇਹਦਾ ਜਿਹੜਾ ਮਾਸਟਰਮਾਈਂਡ ਹੈ ਅਰਵਿੰਦਰ ਸਿੰਘ ਉਰਫ ਮਿੰਟੂ, ਇਹ ਪ੍ਰੀਤਨਗਰ ਸ਼ਿਮਲਾਪੁਰੀ ਦਾ ਰਹਿਣ ਵਾਲਾ ਔਰ ਇਹਦੇ ਤੇ ਆ ਪਹਿਲਾਂ ਹੀ ਦੋ ਪਰਚੇ ਦਰਜ ਆ, ਇੱਕ ਡਿਵੀਜ਼ਨ ਨੰਬਰ ਛੇ ਦਾ, ਇੱਕ ਮਾਡਲ ਟਾਊਨ ਦਾ।
ਕੀ ਆ ਜੀ ਇਹਨਾਂ ਦਾ ਵੀ ਕਿੱਥੇ ਦੇ ਰਹਿਣ ਵਾਲੇ ਆ? ਹੂੰ ਹੂੰ ਹੂੰ
ਸਰ, ਟੋਕਨ ਮਨੀ ਵੀ ਤਾਂ ਦਿੰਦੇ ਹੋਣਗੇ ਥੋੜੀ ਬਹੁਤੀ ਇਹ?
ਕੁਛ ਨਹੀਂ ਦਿੰਦੇ ਜੀ, ਕਿਉਂਕਿ ਕੰਪੀਟੀਸ਼ਨ ਦਾ ਜ਼ਮਾਨਾ ਹੈ, LED ਵੇਚਣੀ ਆ ਉਹਨਾਂ ਨੇ, ਤਾਂ ਇਹ ਆਰਡਰ ਟੈਲੀਫੋਨਿਕਲੀ ਐਡੇ ਸਮਾਰਟ ਹੋ ਗਏ, ਰਿਪਲੇਸ ਕਰਦੇ ਆ, ਉਹਨਾਂ ਨੂੰ ਦਿੰਦੇ ਆ ਆਰਡਰ ਔਰ ਅਗਲਾ ਇਹਨਾਂ ਦੇ ਬਹਿਕਾਵੇ 'ਚ ਆ ਜਾਂਦਾ ਵੀ ਇਹ ਐਸਟੈਬਲਿਸ਼ ਕੰਪਨੀ ਹੋਏਗੀ ਜੀ।
ਤੇ ਸਰ, ਕਿੰਨੀਆਂ ਕੁ ਵਾਰਦਾਤਾਂ ਕੀਤੀਆਂ ਜੀ ਹੁਣ ਤੱਕ ਉਹਨਾਂ ਨੇ?
ਦੋ ਤਾਂ ਇਹ ਮੰਨ ਹੀ ਰਹੇ ਤੁਹਾਡੇ ਸਾਹਮਣੇ, ਬਾਕੀ ਇਹਨਾਂ ਦੀ ਰਿਮਾਂਡ ਲੈ ਕੇ ਇਹਨਾਂ ਕੋਲ ਪੁੱਛ ਕਰਾਂਗੇ।
ਇੱਕ ਸਰ ਖਾਲੀ LED ਵੀ ਹੋਰ ਸਮਾਨ ਵੀ ਕੋਈ ਇਦਾਂ ਦਾ ਇਲੈਕਟ੍ਰੋਨਿਕ ਵੇਚਦੇ ਸੀਗੇ?
ਇਹ ਹੁਣ ਇਹਨਾਂ ਦੀ ਤਹਿਕੀਕਾਤ ਦੇ ਵਿੱਚ ਅਸੀਂ ਕਲੀਅਰ ਕਰਦੇ ਫਿਲਹਾਲ ਜਿਹੜਾ।
ਸਰ, ਇਹ ਵੇਚਦੇ ਕਿੱਥੇ ਸੀ, ਪਤਾ ਲੱਗਿਆ?
ਹਾਂਜੀ, ਉਹ ਇਹਨਾਂ ਨੇ ਜਿਹੜੀਆਂ ਹੈਗੀਆਂ LED ਪਹਿਲੀ ਕੰਸਾਈਨਮੈਂਟ ਦੀਆਂ, ਉਹ ਇਹਨਾਂ ਨੇ ਜੇ ਕੋਈ ਇਹਦਾ ਇੱਕ ਕੋਈ ਰਾਮ ਨਾਮ ਦਾ ਕਰੈਕਟਰ ਹੈਗਾ, ਲੋਕਲ ਸਿੰਗਲ ਸਿੰਗਲ ਕਰਕੇ ਵੇਚ ਦਿੰਦੇ ਆ। ਇੱਕ ਸ਼ਿਵ ਸ਼ਕਤੀ ਇਲੈਕਟ੍ਰੋਨਿਕਸ ਹੈਗੀਆਂ, ਉੱਥੇ ਇਹਨਾਂ ਨੇ ਚਾਰ LED ਦਿੱਤੀਆਂ, ਉਹ ਅਸੀਂ ਉਹਨਾਂ ਨੂੰ ਚੈੱਕ ਕਰਦੇ ਵੀ ਉਹ
ਤੇ ਸਰ, ਉਹ- ਉਹਨਾਂ ਤੇ ਵੀ ਕਾਰਵਾਈ ਕੀਤੀ ਜਾਏਗੀ?
ਹੋਰ ਬੰਦੇ ਨਾਲ ਜੁੜਨ ਨਜ਼ਰ ਹੈਗਾ ਵੀ ਹੋਰ ਬੰਦੇ ਵੀ ਨਾਲ ਇਹਨਾਂ ਨਾਲ ਹੋਣਗੇ?
ਸ਼ਿਵ ਸ਼ਕਤੀ ਸ਼ਿਵ ਸ਼ਕਤੀ ਕਿੱਥੇ ਦਾ ਜੀ? ਕਿੱਥੇ ਦੀ ਦੁਕਾਨ ਹੈ?
ਇਹ ਸ਼ਿਵ ਸ਼ਕਤੀ ਅਜੇ ਦੱਸ ਰਹੇ ਆ ਜੀ, ਪਰ ਇਹਨੂੰ ਐਸਟੈਬਲਿਸ਼ ਕਰਦੇ ਵੀ ਇਹ ਕਿੱਥੋਂ ਦੀ ਹੈ, ਕੌਣ ਆ। ਇਹਨਾਂ ਦੇ ਕੋਲੋਂ ਇਹਦੀ ਢੋਆ ਢੁਆਈ ਦੇ ਵਿੱਚ ਚਾਰ ਐਲ ਸੀ ਡੀ ਟੁੱਟ ਗਈਆਂ ਔਰ ਉਹ ਜਿਹੜੀਆਂ ਟੁੱਟੀਆਂ ਐਲ ਸੀ ਡੀ ਇਹਨਾਂ ਨੇ ਉਹ ਕਬਾੜੀਆਂ ਨੂੰ ਦੇ ਦਿੱਤੀਆਂ, ਉਹ ਵੀ ਅਸੀਂ ਉਹਨੂੰ ਪਕੜ ਕੇ ਉਹ ਤੋਂ ਬਰਾਮਦ ਕਰਾਉਣ ਦੀ ਕੋਸ਼ਿਸ਼ ਬਿਲਕੁਲ ਕਰਾਂਗੇ ਜੀ।
ਤੇ ਸਰ, ਉਹਨਾਂ ਤੇ ਵੀ ਕਾਰਵਾਈ ਕੀਤੀ ਜਿਹਨਾਂ LED?
ਸਰ, ਹੋਰ ਤਾਰ ਕਿਤੇ ਜੁੜਨ ਦੇ ਆਸਾਰ ਲੱਗਦੇ ਤੁਹਾਨੂੰ ਕਿ ਵੀ ਹੋਰ ਕਿਤੇ ਵੀ ਇਦਾਂ ਦੇ ਨਾਲ ਬੰਦੇ ਜੁੜੇ ਹੋਣਗੇ?
ਦੇਖੋ ਜੀ, ਦੋ ਕਰੈਕਟਰ ਤਾਂ ਇੱਕੋ ਜਿਹੜੀ ਲੜਕੀ ਹੈਗੀ ਹੈ, ਉਹਦਾ ਨਾਂ ਜਿਹੜਾ ਐਕਚੁਅਲ ਅਸਲ ਨਾਂ ਉਹਦਾ ਰੀਆ ਪਤਾ ਲੱਗਿਆ ਹੈ ਤੇ ਇੱਕ ਇਹਨਾਂ ਦੇ ਨਾਲ ਰਾਜੂ ਭਈਆ ਨਾਮ ਦਾ ਹੈ, ਉਹਨਾਂ ਨੂੰ ਅਰੈਸਟ ਕਰ ਇਹਦਾ ਅਜੇ ਸਾਨੂੰ ਕਨਫਰਮ ਨਹੀਂ ਹੈ।
ਇਹ ਰੀਆ ਕਿੱਥੇ ਰਹਿੰਦੀ ਹੈ ਜੀ? ਇਹ ਰਾਜੂ ਭਈਆ?
ਇਹ ਦੋਨੋਂ ਹੀ, ਰਾਜੂ ਭਈਏ ਦਾ ਕਨਫਰਮ ਹੋ ਗਿਆ, ਉਹ ਅਸੀਂ ਅੱਜ ਸ਼ਾਮ ਤੱਕ ਫ- ਫੜ ਕੇ ਕੱਲ ਤੁਹਾਨੂੰ ਅਪਡੇਟ ਦੇ ਦਾਂਗੇ।
ਰਾਜੂ ਭਈਆ ਦਾ ਕੀ ਰੋਲ ਹੈ ਜੀ?
ਰਾਜੂ ਭਈਏ ਦਾ ਰੋਲ ਹੈ ਵੀ ਉਹ ਜਦੋਂ ਡਰਾਈਵਰ ਲੈਣ ਆਉਂਦਾ ਆ ਤੇ ਉਹਨੂੰ ਨਾਲ ਉਲਝਾ ਦਿੰਦਾ ਤੇ ਉਹਨੂੰ ਲੈ ਜਾਂਦਾ ਵੀ ਆ ਤੈਨੂੰ ਮੈਂ ਪੇਮੈਂਟ ਦੇ ਦਿਆਂ, ਤੇ ਪੇਮੈਂਟ ਦੇਣ ਦੇ ਹਿਸਾਬ ਨਾਲ ਉਹਦੀਆਂ ਗਲੀਆਂ ਸ਼ਿਮਲਾਪੁਰੀ 'ਚ ਉਹਨੂੰ ਉਲਝਾ 'ਚ ਪਾ ਕੇ ਤੇ ਆਪ ਖਿਸਕ ਜਾਂਦਾ, ਫੋਨ ਬੰਦ ਕਰ ਦਿੰਦਾ।
Thank you.
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।